ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਕਬੱਡੀ ਦੀ ਨਵੀਂ ਅਪਡੇਟ ਲੈ ਕੇ। ਤੇ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੀ ਕਬੱਡੀ ਦੇ ਇਤਿਹਾਸ ਦੇ ਸਭ ਤੋਂ ਵੱਡੇ ਕਬੱਡੀ ਕੱਪ ਦੀ। ਹਾਂਜੀ ਦੋਸਤੋ, ਜਿਸ ਦਾ ਬਜਟ ਹੋਵੇਗਾ ਕਰੋੜ ਤੋਂ ਉੱਪਰ ਦਾ। ਤੇ ਦੋਸਤੋ, ਜਿੱਥੇ ਦੁਨੀਆ ਦੀ ਚੋਟੀ ਦੇ ਖਿਡਾਰੀਆਂ ਦੀ ਕਰੀਮ ਖੇਡੇਗੀ। ਹਾਂਜੀ ਦੋਸਤੋ, ਤਾਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਤਾਂ ਦੋਸਤੋ, ਗੱਲ ਕਰਦੇ ਹਾਂ dedhna ਦੇ ਕਬੱਡੀ ਕੱਪ ਦੀ। ਹਾਂਜੀ, ਤੁਹਾਨੂੰ ਦੱਸ ਦਈਏ ਕਿ dedhna ਦੇ ਕਬੱਡੀ ਕੱਪ ਦੇ ਸਾਰਾ ਕੁਝ ਫਾਈਨਲ ਹੋ ਚੁੱਕਿਆ ਤੇ ਨਵਾਂ ਪੋਸਟਰ ਰਿਲੀਜ਼ ਹੋ ਚੁੱਕਿਆ ਹੈ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ 20 ਤੇ 21 ਫਰਵਰੀ 2024 ਨੂੰ, ਜਿੱਥੇ ਪਹਿਲਾ ਇਨਾਮ 1.5 ਲੱਖ ਰੁਪਈਆ ਤੇ ਦੋਸਤੋ ਦੂਸਰਾ ਇਨਾਮ 1 ਲੱਖ ਰੁਪਈਆ ਹੋਵੇਗਾ। ਤੇ ਜਿੱਥੇ ਸੱਦੀਆਂ ਹੋਈਆਂ ਆਲ ਓਪਨ ਦੀਆਂ 8 ਕਲੱਬਾਂ ਦੀਆਂ ਟੀਮਾਂ ਖੇਡਣਗੀਆਂ। ਤੇ ਦੋਸਤੋ, ਬੈਸਟ ਰੇਡਰ ਤੇ ਜਾਫੀ ਨੂੰ ਨਵੀਆਂ ਬ੍ਰੈਂਡ ਨਿਊ ਥਾਰ ਗੱਡੀਆਂ ਦਿੱਤੀਆਂ ਜਾਣਗੀਆਂ। ਹਾਂਜੀ ਦੋਸਤੋ, ਜਿੱਥੇ ਕਬੱਡੀ 85 ਕਿਲੋ ਦੇ ਮੁਕਾਬਲੇ ਵੀ ਕਰਵਾਏ ਜਾ ਰਹੇ ਨੇ ਤੇ ਕਬੱਡੀ 70 ਕਿਲੋ ਦੇ ਮੁਕਾਬਲੇ ਇੱਕ ਖਿਡਾਰੀ ਬਾਹਰੋਂ ਖੇਡ ਸਕਦਾ ਹੈ। ਤੇ ਦੋਸਤੋ, ਕਬੱਡੀ 70 ਕਿਲੋ ਦੇ ਮੁਕਾਬਲੇ ਨੇ ਜਿਹੜੇ ਉਹ 20 ਤਰੀਕ ਨੂੰ ਕਰਵਾਏ ਜਾਣਗੇ। ਹਾਂਜੀ ਦੋਸਤੋ, ਇਹ ਸੀ ਜਾਣਕਾਰੀ dedhna ਦੇ ਕਬੱਡੀ ਕੱਪ ਦੀ, ਜਿੱਥੇ ਦੁਨੀਆ ਦੀ ਚੋਟੀ ਦੀ ਸਾਰੇ ਖਿਡਾਰੀਆਂ ਦੀ ਕਰੀਮ ਖੇਡੇਗੀ। ਤਾਂ ਦੋਸਤੋ, ਦੇਖਦੇ ਹਾਂ ਜੀ ਕੌਣ ਲੈ ਕੇ ਜਾਂਦਾ ਬ੍ਰੈਂਡ ਨਿਊ ਨਵੀਆਂ ਥਾਰ ਕਾਰਾਂ ਨੂੰ ਆਪਣੇ ਘਰ ਵੱਲ ਨੂੰ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਥਾਰਾਂ ਕਿਸ ਦੇ ਘਰੇ ਜਾਣਗੀਆਂ, ਕਮੈਂਟਾਂ 'ਚ ਜ਼ਰੂਰ ਦੱਸਣਾ। ਤੇ ਦੋਸਤੋ, ਤੁਹਾਨੂੰ ਨਾਲ ਹੀ ਦੱਸ ਦਈਏ ਕਿ ਇਸ ਕਬੱਡੀ ਕੱਪ ਉੱਤੇ ਪਾਕਿਸਤਾਨੀ ਖਿਡਾਰੀਆਂ ਦੇ ਖੇਡਣ ਦੀ ਵੀ ਗੱਲ ਚੱਲ ਰਹੀ ਹੈ। ਹਾਂਜੀ ਦੋਸਤੋ, ਦੇਖਦੇ ਹਾਂ ਜੀ ਫਿਰ ਕੌਣ-ਕੌਣ ਪਾਕਿਸਤਾਨ ਵੱਲੋਂ ਇਸ ਕਬੱਡੀ ਕੱਪ ਉੱਤੇ ਖੇਡਣ ਆ ਰਿਹਾ ਹੈ। ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਨਾਲ, ਹਾਜ਼ਰ ਹੋਵਾਂਗੇ ਕਬੱਡੀ ਦੀ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।